ਮਾਤਾ ਸੌ ਸਾਲ ਤੋਂ ਉੱਪਰ ਆ, ਮਾਤਾ ਦੀ ਉਮਰ ਇੱਕ ਸੌ ਚਾਰ ਸਾਲ ਦੀ ਕਰੀਬ ਉਮਰ ਆ ਮਾਂ ਦੀ। ਮਾਤਾ ਕਿਸ਼ਨ ਕੌਰ ਦੀ ਸਾਨੂੰ ਸੇਵਾ ਦਾ ਮੌਕਾ ਮਿਲਿਆ। ਮਾਤਾ ਦੇ ਤਿੰਨ ਪੁੱਤ ਨੇ, ਤਿੰਨੇ ਹੀ ਇਸ ਟਾਈਮ ਵਕਤ ਦੀ ਮਾਰ ਝੱਲ ਰਹੇ ਨੇ।
ਚਾਰ
ਸਭ ਤੋਂ ਵੱਡਾ ਪੁੱਤ ਮਾਤਾ ਦਾ ਮਹਿੰਦਰ ਸਿੰਘ ਅੱਖਾਂ ਤੋਂ ਅੰਨਾ ਹੋ ਗਿਆ, ਬਿਲਕੁਲ ਹੀ ਦੀਂਦਾ ਨਹੀਂ, ਪੱਲੇਦਾਰੀ ਦਾ ਕੰਮ ਕਰਦਾ ਸੀਗਾ। ਪੈਂਹਠ ਸੱਤਰ ਸਾਲ ਦੀ ਉਮਰ ਆ ਬਾਈ ਦੀ। ਸਰਜੀਤ, ਇਹਨੂੰ ਅਧਰੰਗ ਹੋ ਗਿਆ, ਇਹ ਮਸਾਂ ਹੀ ਤੁਰਦਾ ਵਿਚਾਰਾ ਤੇ ਕਰਨ ਜੋਗਾ, ਕੰਮ ਕਰਨ ਜੋਗਾ, ਆਪਣੇ ਆਪ ਨੂੰ ਸੰਭਾਲਣ ਜੋਗਾ ਵੀ ਨਹੀਂ।
ਤਲੀ ਪਾ ਚਾਰ
ਤੀਸਰਾ ਮਲਕੀਤ ਆ।
ਅਸੀਂ ਬਹੁਤ ਧੰਨਵਾਦ ਹਾਂ ਸੁਪਨਿਆਂ ਦੇ ਘਰ ਦਾ ਮਹਾਰਾਜ ਜਿਹੜਾ।
ਨਹੀਂ ਨਹੀਂ, ਧੰਨਵਾਦ ਨਾਲ ਕੋਈ ਨਹੀਂ, ਕੋਈ ਧੰਨਵਾਦ ਨਹੀਂ, ਕੋਈ ਧੰਨਵਾਦ ਨਹੀਂ। ਤੇ ਮਲਕੀਤ ਬਾਈ ਵੀ ਠੀਕ ਨਹੀਂ, ਇਹਦੀ ਵੀ ਦਵਾਈ ਚੱਲਦੀ ਹੈ, ਇਹਦੇ ਵੀ ਗੁਰਦੇ ਖਰਾਬ ਆ, ਕਿਡਨੀਆਂ ਖਰਾਬ ਆ। ਤਿੰਨੋਂ ਜਾਣੇ ਪਿੰਡ ਦੀ ਗ੍ਰੰਥੀ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦਾ ਧੰਨਵਾਦੀ ਆ ਬਹੁਤ ਜ਼ਿਆਦਾ, ਜਿਹੜੇ ਇਸ ਮਾਂ ਨੂੰ ਰਾਸ਼ਨ ਪਾਣੀ ਦਿੰਦੇ ਰਹੇ, ਰੋਟੀ ਪਾਣੀ ਦਿੰਦੇ ਰਹੇ, ਜਿਹਦੇ ਨਾਲ ਇਹਨਾਂ ਦਾ ਘਰ ਚੱਲਦਾ ਰਿਹਾ। ਤੇ ਨਹੀਂ ਤਾਂ ਘਰ ਦੇ ਵਿੱਚ ਹਾਲਾਤ, ਇੱਕ ਕਮਰਾ ਸੀ ਨਿੱਕਾ ਜਿਹਾ ਬਸ ਪਾਇਆ ਹੋਇਆ, ਥਾਂ ਵੀ ਵੇਚ-ਵੇਚ ਕੇ ਇਹਨੇ ਇਲਾਜ ਦੇ ਉੱਪਰ ਹੀ ਲਾਤਾ ਸਰਜੀਤ ਦੇ, ਪਰ ਬਣਿਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮਲਕੀਤ ਸਿੰਘ ਆ। ਕੌਣ ਆਇਆ ਭਾਈ?
ਹਾਂ ਭਾਈ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਨੇ?
ਹਾਂ, ਠੀਕ ਹੈ।
ਠੀਕ ਆ।
ਠੀਕ ਹੈ। ਠੀਕ ਹੈ।
ਇਹ ਕੌਣ ਆ?
ਬਿੱਲੀ ਹੋ ਗਿਆ।
ਹੈ
ਲੱਗਿਆ ਸਾਡਾ ਮੁਰਗੀ ਤਾਂ ਹੈ।
ਕੌਣ? ਅੱਛਾ ਮਲਕੀਤ, ਇਹ ਕੌਣ ਆ?
ਭਾਈ ਆ ਮੇਰਾ ਜੀ ਸਰਜੀਤ ਹੈ।
ਕੀ ਨਾਂ ਇਹਦਾ? ਸਰਜੀਤ। ਇਹ ਸਾਡੀ ਕਿਸ਼ਨੋ ਮਾਈ, ਕਿਸ਼ਨੋ ਮਾਈ। ਆ ਕੌਣ ਬੈਠਾ ਮਲਕੀਤ?
ਕਈ ਸੇਵਾ ਮੈਂ ਬਹੁਤ।
ਮਹਿੰਦਰ ਸਿੰਘ। ਇਹ ਕੌਣ ਆਇਆ?
ਹਾਂਜੀ ਭਾਈ। ਹਾਂ, ਬਰਗੇ
ਮਲਕੀਤ ਆਇਆ ਤੈਨੂੰ ਮਿਲਣ ਅੱਜ।
ਠੀਕ ਹੈ ਭਾਈ, ਬਿਆਣੀ ਬਦਲ।
ਬਹਿ ਜਾ ਮਲਕੀਤ ਇੱਥੇ ਕੋਲੇ ਯਾਰ, ਦੁੱਖ ਸੁੱਖ ਕਰ ਸਾਂਝੇ। ਤੈਨੂੰ ਬਹੁਤ ਯਾਦ ਕਰਦੇ ਆ ਇਹ ਤਿੰਨੇ ਹੀ, ਠੀਕ ਆ? ਤੇ ਜੇ ਤੂੰ ਕਹੇ ਤੇ ਤੋਂ ਬਿਨਾਂ ਰਹਿਣਗੇ, ਮਜਬੂਰੀ ਨੂੰ ਤਾਂ ਰਹੀ ਜਾਂਦੇ, ਪਰ ਤੇਰੇ ਬਿਨਾਂ ਇਹਨਾਂ ਦਾ ਜੀ ਨਹੀਂ ਲੱਗਦਾ ਮਲਕੀਤ।
ਹੂੰ।
ਅੱਛਾ ਜੀ।
ਜੀ ਨਹੀਂ ਲੱਗਦਾ, ਸਹੀ ਗੱਲ ਹੈ। ਨਹੀਂ ਲੱਗਦਾ ਵੀ।
ਨਹੀਂ ਬੇ, ਹੱਥ ਨਾ ਜੋੜ ਮਾਂ।
ਨਹੀਂ ਨਹੀਂ, ਕੋਈ ਗੱਲ
ਨਹੀਂ ਬਾਬਾ
ਹਾਂ, ਬਾਬੇ ਮੂਹਰੇ ਜੋੜ ਲਾ, ਹਾਂ ਪ੍ਰਮਾਤਮਾ ਮੂਹਰੇ ਜੋੜ ਲਾ।
ਨਹੀਂ। ਬੜੇ ਜੋੜ।
ਇੰਦੇ ਪਰ ਮੈਂ ਬਹੁਤ ਨਹੀਂ।
ਹਾਂ, ਇਹ ਮੁੰਡਾ ਮੁੰਡਾ ਤੇਰਾ ਕਿਵੇਂ ਆ ਬੇਬੇ? ਆਹ
ਆ ਨਿੱਕਾ ਸਾਡਾ ਨਿੱਕਾ
ਨਿੱਕਾ ਕਿਹੜਾ ਵਾ?
ਮੱਕੀ।
ਮਲਕੀਤ ਨਿੱਕਾ, ਇਹ ਸਰਜੀਤ,
ਇਹ ਇਹ
ਇਹ ਸਾਰਿਆਂ ਤੋਂ ਵੱਡਾ।
ਮੈਂ ਵੱਡਾ ਮੈਂ ਵੱਡਾ ਸਰ।
ਇਹ ਚਾਰੇ ਮਾਂ ਪੁੱਤਾਂ ਨੂੰ ਸੁਪਨਿਆਂ ਦੇ ਘਰ ਵਿੱਚ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਭੇਜਿਆ। ਅਸੀਂ ਵਡਭਾਗੇ ਹਾਂ ਵੀ ਅਸੀਂ ਮਾਤਾ ਸੌ ਸਾਲ ਤੋਂ ਉੱਪਰ ਆ, ਮਾਤਾ ਦੀ ਉਮਰ ਇੱਕ ਸੌ ਚਾਰ ਸਾਲ ਦੀ ਕਰੀਬ ਉਮਰ ਆ ਮਾਂ ਦੀ। ਮਾਤਾ ਕਿਸ਼ਨ ਕੌਰ ਦੀ ਸਾਨੂੰ ਸੇਵਾ ਦਾ ਮੌਕਾ ਮਿਲਿਆ। ਮਾਤਾ ਦੇ ਤਿੰਨ ਪੁੱਤ ਨੇ, ਤਿੰਨੇ ਹੀ ਇਸ ਟਾਈਮ ਵਕਤ ਦੀ ਮਾਰ ਝੱਲ ਰਹੇ ਨੇ।
ਚਾਰ
ਸਭ ਤੋਂ ਵੱਡਾ ਪੁੱਤ ਮਾਤਾ ਦਾ ਮਹਿੰਦਰ ਸਿੰਘ ਅੱਖਾਂ ਤੋਂ ਅੰਨਾ ਹੋ ਗਿਆ, ਬਿਲਕੁਲ ਹੀ ਦੀਂਦਾ ਨਹੀਂ, ਪੱਲੇਦਾਰੀ ਦਾ ਕੰਮ ਕਰਦਾ ਸੀਗਾ। ਪੈਂਹਠ ਸੱਤਰ ਸਾਲ ਦੀ ਉਮਰ ਆ ਬਾਈ ਦੀ। ਤੇ ਉਸ ਤੋਂ ਸਰਜੀਤ, ਇਹਨੂੰ ਅਧਰੰਗ ਹੋ ਗਿਆ, ਇਹ ਮਸਾਂ ਹੀ ਤੁਰਦਾ ਵਿਚਾਰਾ ਤੇ ਕਰਨ ਜੋਗਾ, ਕੰਮ ਕਰਨ ਜੋਗਾ, ਆਪਣੇ ਆਪ ਨੂੰ ਸੰਭਾਲਣ ਜੋਗਾ ਵੀ ਨਹੀਂ।
ਤਲੀ ਪਾ ਚਾਰ
ਤੀਸਰਾ ਮਲਕੀਤ ਆ।
ਅਸੀਂ ਬਹੁਤ ਧੰਨਵਾਦ ਆ ਦੁਨੀਆ ਦੇ ਕਰਦਾ ਮਹਾਰਾਜ ਜਿਹੜਾ
ਨਹੀਂ ਨਹੀਂ, ਧੰਨਵਾਦ ਨਾਲ ਕੋਈ ਨਹੀਂ, ਕੋਈ ਧੰਨਵਾਦ ਨਹੀਂ, ਕੋਈ ਧੰਨਵਾਦ ਨਹੀਂ। ਤੇ ਮਲਕੀਤ ਬਾਈ ਵੀ ਠੀਕ ਨਹੀਂ, ਇਹਦੀ ਵੀ ਦਵਾਈ ਚੱਲਦੀ ਹੈ, ਇਹਦੇ ਵੀ ਗੁਰਦੇ ਖਰਾਬ ਆ, ਕਿਡਨੀਆਂ ਖਰਾਬ ਆ। ਤਿੰਨੋਂ ਜਾਣੇ ਪਿੰਡ ਦੀ ਗ੍ਰੰਥੀ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦਾ ਧੰਨਵਾਦੀ ਆ ਬਹੁਤ ਜ਼ਿਆਦਾ, ਜਿਹੜੇ ਇਸ ਮਾਂ ਨੂੰ ਰਾਸ਼ਨ ਪਾਣੀ ਦਿੰਦੇ ਰਹੇ, ਰੋਟੀ ਪਾਣੀ ਦਿੰਦੇ ਰਹੇ, ਜਿਹਦੇ ਨਾਲ ਇਹਨਾਂ ਦਾ ਘਰ ਚੱਲਦਾ ਰਿਹਾ। ਤੇ ਨਹੀਂ ਤਾਂ ਘਰ ਦੇ ਵਿੱਚ ਹਾਲਾਤ, ਇੱਕ ਕਮਰਾ ਸੀ ਨਿੱਕਾ ਜਿਹਾ ਬਸ ਪਾਇਆ ਹੋਇਆ, ਥਾਂ ਵੀ ਵੇਚ-ਵੇਚ ਕੇ ਇਹਨੇ ਇਲਾਜ ਦੇ ਉੱਪਰ ਹੀ ਲਾਤਾ ਸਰਜੀਤ ਦੇ, ਪਰ ਬਣਿਆ ਕੁਝ ਵੀ ਨਹੀਂ। ਥੋੜਾ ਜਿਹਾ ਥਾਂ ਰਹਿ ਗਿਆ ਬਸ, ਬਾਕੀ ਸਾਰਾ ਕੁਝ ਖਤਮ ਹੋ ਗਿਆ। ਪਿੰਡ ਦਾ ਨਾਮ ਬਾਈ ਉਹਨਾਂ ਦਾ ਹੈਗਾ ਸਿੱਧਵਾਂ ਬੇਟ ਸਲੇਮਪੁਰ, ਤੇ ਉੱਥੋਂ ਇਹਨਾਂ ਨੂੰ ਅਸੀਂ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਲੈ ਕੇ ਆਏ ਸੀਗੇ।
ਸਿੱਧਵਾਂ ਬਿਟ ਸਲੇਮਪੁਰ।
ਤੇ ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ, ਅੱਜ ਮਲਕੀਤ ਸਿੰਘ ਮਿਲਣ ਆਇਆ, ਕਿਉਂਕਿ ਇਹ ਚਲਿਆ ਗਿਆ ਸੀ ਵਿੱਚੋਂ ਮਹੀਨਾ ਡੇਢ ਮਹੀਨਾ ਰਹਿ ਕੇ ਸਾਡੇ ਕੋਲੇ। ਤੇ ਉਸ ਤੋਂ ਬਾਅਦ ਮਾਤਾ ਨੂੰ ਵੀ ਪਹਿਲਾਂ ਇਹਨਾਂ ਦੀ ਬੇਟੀ ਲੈ ਗਈ ਸੀਗੀ ਨਾਲ, ਪਰ ਉਹਨੇ ਵੀ ਸੰਭਾਲ ਨਹੀਂ ਕੀਤੀ ਕਿ ਪ੍ਰੋਪਰ। ਫੇਰ ਉਸੇ ਹਾਲਾਤ 'ਚ ਮਾਤਾ ਨੂੰ ਪਿੰਡ ਛੱਡਿਆ ਆਏ, ਪਿੰਡੋਂ ਫੇਰ ਜਾ ਕੇ ਸਾਡੇ ਪਿੰਡ ਦੇ ਨਾਲ ਦੇ ਬੰਦੇ ਲੈ ਕੇ ਆਏ ਇਹਨੂੰ, ਮਾਤਾ ਨੂੰ ਵਿਚਾਰੀ ਨੂੰ। ਤੇ ਹੁਣ ਇਹ ਤਿੰਨੇ ਮਾਂ ਪੁੱਤ ਸਾਡੇ ਕੋਲੇ ਰਹਿੰਦੇ ਨੇ। ਅਰਦਾਸ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਬਾਪੂ ਮਹਿੰਦਰ ਸਿੰਘ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ। ਬਾਪੂ ਨੇ ਪੱਲੇਦਾਰੀ ਕੀਤੀ ਆ, ਸਾਰੀ ਉਮਰ ਬਾਪੂ ਨੇ ਮੰਡੀਆਂ ਦੇ ਵਿੱਚ ਪੱਲੇਦਾਰੀ 'ਚ ਕੱਢੀ ਆ, ਪਰ ਹੁਣ ਬੁੱਢੇ ਬਾਰੇ ਅੱਖਾਂ ਦੀ ਰੋਸ਼ਨੀ ਚਲੇ ਜਾਣਾ
ਕਿਸੇ ਵੇਲੇ ਬੰਦੇ
ਮਰ ਜਾਣ ਦੇ ਬਰਾਬਰ ਹੈ ਕਿਸਮ ਦਾ। ਪਰ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਬਾਪੂ ਮਹਿੰਦਰ ਦੀ ਅੱਖਾਂ ਦੀ ਲਾਈਟ ਵਾਪਸ ਕਰ ਸਕਦੇ। ਇਸ ਬੁੱਢੇ ਬਾਰੇ ਬਜ਼ੁਰਗ ਮਾਂ ਵਿਚਾਰੀ, ਮਾਂ ਹੱਥ ਨਾ ਜੋੜਿਆ ਕਰ, ਤੇ ਇਹਦੀ ਵਿਚਾਰੀ ਦੀ ਪਤਾ ਨਹੀਂ ਕਿਹੜੇ ਕਰਮਾਂ ਦਾ ਹਿਸਾਬ ਕਿਤਾਬ ਬੰਦਾ ਪੂਰਾ ਕਰਦਾ। ਤਿੰਨ ਪੁੱਤ ਸ਼ੇਰਾਂ ਵਰਗੇ, ਪਰ ਘਰ ਦੇ ਵਿੱਚ ਸੁੱਖ ਨਹੀਂ ਲੈ ਸਕੀ ਇਹ ਮਾਂ। ਬਸ ਅਰਦਾਸ ਕਰਿਓ ਹੁਣੀ ਮਾਤਾ ਦੇ ਪੁੱਤ ਨੂੰ ਦਿਖਣ ਲੱਗ ਜਾਵੇ, ਚਲੋ ਇਹ ਤਿੰਨੇ ਚਾਰੇ ਆਪਣਾ ਬੁਢਾਪਾ ਸਵਾਰ ਸਕਣ।
ਇਕੱਠੇ ਹੋ ਗਏ।
ਮਹਿੰਦਰ ਨੂੰ ਤਾਂ ਹੁਣ ਇੱਕੋ ਹੀ ਗੱਲ ਆ ਵੀ ਜੇ ਮੈਨੂੰ ਦਿਖਣ ਲੱਗ ਜਾਵੇ, ਮੈਂ ਘਰੇ ਜਾਵਾਂ, ਘਰੇ ਜਾ ਕੇ ਮੈਂ ਆਪਦੇ ਭਰਾ ਤੇ ਮਾਂ ਨੂੰ ਆਪੇ ਸਾਂਭ ਲੂੰਗਾ,
ਮੈਂ ਸਭ ਨੂੰ
ਪਰ ਮੈਨੂੰ ਦਿਖਣ ਲੱਗ ਜਾਵੇ ਬਸ।
ਮੰਜੇ ਤੇ ਲਾ ਲਿਆ, ਰੋਟੀ ਪਾਣੀ ਮੈਂ ਬਣਾ ਲੈਂਦਾ, ਰੋਟੀ ਪਾਣੀ ਸਬਜ਼ੀ ਮੈਂ ਬਣਾ ਲੈਂਦਾ, ਸਭ ਬਣਾ ਲੈਂਦਾ।
ਕਰਿਓ ਜੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।